ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan ਚੈਨਲ ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਹੈ ਸਾਬਕਾ ਫੌਜੀ ਵੀਰਾਂ ਨੂੰ ਪੈਨਸ਼ਨ ਆਉਣ ਤੋਂ ਬਾਅਦ Army Welfare and Placement Cell Jalandhar ਵੱਲੋਂ ਨੌਕਰੀ ਵਾਸਤੇ, ਸਿਕਿਉਰਿਟੀ ਗਾਰਡ ਦੀ ਨੌਕਰੀ ਦੇਣ ਵਾਸਤੇ ਜਿਹੜੀ ਇੰਟਰਵਿਊ ਕੀਤੀ ਜਾ ਰਹੀ ਹੈ, ਜਿਹੜਾ ਉਹਨਾਂ ਦਾ ਕੈਂਪ ਲੱਗ ਰਿਹਾ, ਉਹਦੇ ਬਾਰੇ ਮੈਂ ਜਾਣਕਾਰੀ ਸਾਂਝੀ ਕਰਨੀ ਹੈ। ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਕਿੰਨੀ ਉਹਦੇ ਵਿੱਚ ਯੋਗਤਾ ਤੁਹਾਡੀ, ਕਿੰਨੀ ਤਨਖਾਹ ਰਹਿਣ ਵਾਲੀ ਹੈ ਤੇ ਕੀ ਕੀ ਤੁਸੀਂ ਡਾਕੂਮੈਂਟ ਲੈ ਕੇ ਜਾਣੇ ਆ, ਕਦੋਂ ਇੰਟਰਵਿਊ ਜਿਹੜੀ ਤੁਹਾਡੀ ਉਹ ਹੋਣੀ ਹੈ। ਸੋ ਪੂਰੀ ਜਾਣਕਾਰੀ ਅਖੀਰ ਤੱਕ ਸੁਣਿਓ, ਚੰਗੀ ਲੱਗੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰ ਦਿਓ, ਕਿਸੇ ਜ਼ਰੂਰਤਮੰਦ ਦਾ ਭਲਾ ਹੋ ਜਾਏਗਾ। ਸੋ ਜਾਣਕਾਰੀ ਸ਼ੁਰੂ ਕਰਦੇ ਹਾਂ ਬਈ ਇੰਟਰਵਿਊ ਵਿੱਚ ਭਾਗ ਲੈਣ ਵਾਲੇ ਜਿਹੜੇ ਸਾਬਕਾ ਫੌਜੀ ਵੀਰ ਨੇ, ਉਹਨਾਂ ਦੀ ਉਮਰ ਸੰਤਾਲੀ ਸਾਲ ਤੋਂ ਘੱਟ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦੇਵਾਂ, ਜਿਨ੍ਹਾਂ ਦੀ ਉਮਰ ਸੰਤਾਲੀ ਸਾਲ ਤੋਂ ਘੱਟ ਹੈ ਉਹ, ਔਰ ਜਿਹੜੇ ਉਮੀਦਵਾਰ ਘੱਟ ਤੋਂ ਘੱਟ ਦਸਵੀਂ ਪਾਸ ਨੇ, ਜ਼ਰੂਰ ਧਿਆਨ ਵਿੱਚ ਰੱਖਿਓ, ਤਾਂ ਹੀ ਤੁਸੀਂ ਇੰਟਰਵਿਊ ਵਿੱਚ ਜਾ ਸਕਦੇ ਹੋ। ਔਰ ਇਹ ਇੰਟਰਵਿਊ ਹੋਣੀ ਹੈ ਜੀ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤਿਬੜੀ ਕੈਂਟ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਤੇ ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਕੈਂਟ ਦੇ ਵਿੱਚ। ਟਾਈਮ ਇਹਦਾ ਜਿਹੜਾ ਰਹੇਗਾ ਸਵੇਰ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਇੰਟਰਵਿਊ ਦੇ ਵਿੱਚ ਪਹੁੰਚ ਸਕਦੇ ਹੋ। ਔਰ ਜਿਹੜੇ ਸਾਬਕਾ ਫੌਜੀ ਵੀਰ ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਦੱਸ ਦੇਵਾਂ, ਜਿਹੜੀ ਤੁਹਾਡੀ ਤਨਖਾਹ ਹੈ ਉਹ ਇਕਤਾਲੀ ਹਜ਼ਾਰ ਤਿੰਨ ਸੌ ਉਨਤਾਲੀ ਰੁਪਏ ਮਹੀਨਾ ਰਹਿਣ ਵਾਲੀ ਹੈ। ਤੁਹਾਡੀ ਜਿਹੜੀ ਮੈਡੀਕਲ ਕੈਟਾਗਰੀ ਹੈ ਸ਼ੇਪ ਇੱਕ ਹੋਣੀ ਚਾਹੀਦੀ ਹੈ, ਸਰੀਰਕ ਤੌਰ ਤੇ ਬਿਲਕੁਲ ਤੰਦਰੁਸਤ ਹੋਣੇ ਚਾਹੀਦੇ ਹੋ ਔਰ ਜਿਹੜਾ ਤੁਹਾਡਾ ਭਾਰ ਹੈ ਉਹ B M I ਦੇ ਅਨੁਸਾਰ ਹੋਣਾ ਚਾਹੀਦਾ। ਕਹਿਣ ਤੋਂ ਭਾਵ B M I ਤੁਸੀਂ ਕੈਲਕੂਲੇਟ ਕਰ ਸਕਦੇ ਹੋ, ਤੁਹਾਡੀ ਹਾਈਟ ਔਰ ਤੁਹਾਡੀ ਉਮਰ ਦੇ ਹਿਸਾਬ ਨਾਲ ਜਿੰਨਾ ਭਾਰ ਤੁਹਾਨੂੰ ਅਥਰਾਈਜ਼ ਹੈ, ਓਨਾ ਤੁਹਾਡਾ ਜਿਹੜਾ weight ਹੈ ਉਹ ਹੋਣਾ ਚਾਹੀਦਾ। ਇੱਕ ਦੋ ਕਿਲੋ ਜਿਹੜਾ ਉੱਪਰ ਥੱਲੇ ਉਹ ਹੋ ਸਕਦਾ ਹੈ। ਔਰ ਜਿਹੜੇ ਸਾਬਕਾ ਫੌਜੀ ਵੀਰ ਇਸ ਸਿਕਿਉਰਿਟੀ ਗਾਰਡ ਦੀ ਨੌਕਰੀ ਲਈ ਇੰਟਰਵਿਊ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਦੀ ਜਿਹੜੀ ਪੈਨਸ਼ਨ ਆਉਣ, ਫੌਜ ਵਿੱਚੋਂ ਪੈਨਸ਼ਨ ਆਏ ਨੇ, ਸੋ ਉਹ ਜਿਹੜਾ ਸਮਾਂ ਪੰਜ ਸਾਲ ਤੋਂ ਵੱਧ ਨਹੀਂ ਹੋਣਾ ਚਾਹੀਦਾ। ਕਹਿਣ ਤੋਂ ਭਾਵ ਤੁਹਾਨੂੰ ਪੰਜ ਸਾਲ ਤੋਂ ਘੱਟ ਸਮਾਂ ਹੋਣਾ ਚਾਹੀਦਾ ਫੌਜ ਵਿੱਚੋਂ ਪੈਨਸ਼ਨ ਆਇਆ, ਤਾਂ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਭਰਤੀ ਜਿਹੜੀ ਕੀਤੀ ਜਾਣੀ ਹੈ ਰਿਲਾਇੰਸ ਇੰਡਸਟਰੀ ਗੁਜਰਾਤ ਵੱਲੋਂ ਕੀਤੀ ਜਾਣੀ ਹੈ ਸਿਕਿਉਰਿਟੀ ਗਾਰਡ ਦੀ ਭਰਤੀ। ਤੇ ਉਮੀਦਵਾਰਾਂ ਕੋਲ ਜਿਹੜੇ ਇੰਟਰਵਿਊ ਲਈ ਜਾਣਾ ਚਾਹੁੰਦੇ ਨੇ ਤਿਬੜੀ ਕੈਂਟ ਜਾਂ ਅੰਮ੍ਰਿਤਸਰ, ਉਹਨਾਂ ਦੇ ਕੋਲ ਆਪਣੇ ਜ਼ਿਲ੍ਹੇ ਦੇ ਸੁਪਰਡੈਂਟ ਆਫ ਪੁਲਿਸ ਐਸਪੀ ਵੱਲੋਂ ਪੁਲਿਸ ਵੈਰੀਫਿਕੇਸ਼ਨ ਓਰੀਜਨਲ ਜਿਹੜੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਹੋਰ ਜਿਹੜੇ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਨੇ, ਉਹ ਤੁਹਾਡਾ ਪੀਪੀਓ, ਪੈਨਸ਼ਨ ਪੇਮੈਂਟ ਆਰਡਰ, ਤੁਹਾਡਾ ਜਿੰਨੇ ਵੀ ਤੁਹਾਡੀ ਪੜ੍ਹਾਈ ਹੈ, ਦਸਵੀਂ ਆ ਜਾਂ ਬਾਰ੍ਹਵੀਂ ਆ, ਉਹਦਾ ਡੀਐਮਸੀ ਜਾਂ ਹੋਰ ਸਾਰੇ ਡਾਕੂਮੈਂਟ, Passport size photograph latest ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਤੁਹਾਡਾ ਆਧਾਰ card, PAN card, discharge book, ਤੁਹਾਡਾ ਬੈਂਕ ਅਕਾਊਂਟ ਪ੍ਰੂਫ ਔਰ ਤੁਹਾਡਾ ਐਕਸ ਸਰਵਿਸਮੈਨ the I card, experience certificate ਜੇ ਤੁਹਾਡੇ ਕੋਲ ਹੈ, ਤੁਸੀਂ ਪੈਨਸ਼ਨ ਆਉਣ ਤੋਂ ਬਾਅਦ ਕਿਤੇ ਸਿਕਿਉਰਿਟੀ ਗਾਰਡ ਦੀ ਕੋਈ ਨੌਕਰੀ ਕੀਤੀ ਹੈ, ਤਾਂ ਉਹ ਵੀ ਤੁਸੀਂ ਜਿਹੜਾ ਆਪਣੇ ਨਾਲ ਲੈ ਕੇ ਜਾ ਸਕਦੇ ਹੋ।
ਜੇਕਰ ਤੁਸੀਂ ਹੋਰ ਵੀ ਡਿਟੇਲ ਵਿੱਚ ਜਾਣਕਾਰੀ ਚਾਹੁੰਦੇ ਹੋ ਤਾਂ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ, A W P O Jalandhar ਦੇ ਨੰਬਰ ਨੇ। ਸੋ ਇਹ ਫੋਨ ਨੰਬਰਾਂ ਤੇ ਜਾਂ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਵੀ ਤੁਸੀਂ ਵਧੇਰੇ ਜਾਣਕਾਰੀ ਜਿਹੜੀ ਇੰਟਰਵਿਊ ਦੇ ਸੰਬੰਧ ਵਿੱਚ ਉਹ ਲੈ ਸਕਦੇ ਹੋ।
ਆਪਣੇ ਪੰਜਾਬ ਸਟੇਟ ਤੋਂ ਬਾਹਰ ਜਾ ਕੇ ਨੌਕਰੀ ਕਰਨ ਦੀ ਇੱਛਾ ਰੱਖਦੇ ਨੇ, ਸੋ ਉਹ ਅਪਲਾਈ ਕਰ ਸਕਦੇ ਨੇ, ਪਹੁੰਚ ਸਕਦੇ ਨੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਕਹੋ ਕਿ ਮੈਨੂੰ ਨੌਕਰੀ ਤਾਂ ਚਾਹੀਦੀ ਹੈ, ਪਰ ਉਹ ਪੰਜਾਬ ਵਿੱਚ ਚਾਹੀਦੀ ਹੈ, ਆਪਣੇ ਜ਼ਿਲ੍ਹੇ ਵਿੱਚ ਚਾਹੀਦੀ ਹੈ, ਆਪਣੇ ਸ਼ਹਿਰ ਵਿੱਚ ਚਾਹੀਦੀ ਹੈ। ਹੋ ਸਕਦਾ ਮਿਲ ਜਾਏਗੀ ਤੁਹਾਨੂੰ, ਪਰ ਜਿੰਨਾ ਚਿਰ ਤੁਹਾਨੂੰ ਕਿਤੇ ਜੌਬ ਨਹੀਂ ਮਿਲੀ ਆ ਜਾਂ ਜੌਬ ਮਿਲੀ ਆ ਪਰ ਤਨਖਾਹ ਬਹੁਤ ਘੱਟ ਹੈ, ਤਾਂ ਤੁਸੀਂ ਓਨਾ ਚਿਰ ਜਿਹੜੀ ਇਹ ਬਾਹਰ ਪੰਜਾਬ ਤੋਂ ਬਾਹਰ ਕਰ ਸਕਦੇ ਹੋ। ਸੋ ਤੁਹਾਡਾ ਤਜਰਬਾ ਹੋਏਗਾ। ਹੋ ਸਕਦਾ ਉੱਥੇ ਨੌਕਰੀ ਕਰਦਿਆਂ ਕਰਦਿਆਂ ਉਹਦੇ ਦੌਰਾਨ ਤੁਹਾਨੂੰ ਤੁਹਾਡੇ ਪੰਜਾਬ ਦੇ ਵਿੱਚ, ਤੁਹਾਡੇ ਜ਼ਿਲ੍ਹੇ, ਤੁਹਾਡੇ ਸ਼ਹਿਰ ਦੇ ਵਿੱਚ ਕੋਈ ਪੋਸਟਾਂ ਨਿਕਲਣ ਜਿਹਦੇ ਵਿੱਚ ਤਜਰਬਾ ਮੰਗਿਆ ਹੋਵੇ, ਐਕਸਪੀਰੀਅੰਸ ਮੰਗਿਆ ਹੋਵੇ। ਐਕਸਪੀਰੀਅੰਸ ਤੁਹਾਡਾ ਇੱਕ ਦੋ ਸਾਲਾਂ ਵਿੱਚ ਹੋ ਜਾਏਗਾ, ਤਾਂ ਤੁਸੀਂ ਬਾਅਦ ਦੇ ਵਿੱਚ ਉਹ ਨੌਕਰੀ ਜਿਹੜੀ ਉੱਥੋਂ ਲੈਫਟ ਕਰਕੇ ਤੁਸੀਂ ਇੱਥੇ ਆਪਣੇ ਪੰਜਾਬ ਦੇ ਵਿੱਚ, ਆਪਣੇ ਜ਼ਿਲ੍ਹੇ ਵਿੱਚ ਜੁਆਇਨ ਕਰ ਸਕਦੇ ਹੋ। ਪਰ ਕੁਝ ਨਾ ਕੁਝ ਤੁਹਾਨੂੰ ਘਰੋਂ ਬਾਹਰ ਨਿਕਲਣਾ ਪਏਗਾ, ਕੋਈ ਨਾ ਕੋਈ ਨੌਕਰੀ ਤੁਹਾਨੂੰ ਕਰਨੀ ਪਏਗੀ। ਜਿਹੜੇ ਵੀਰ ਸਾਬਕਾ ਫੌਜੀ ਵੀਰ ਆਪਣੇ ਪਰਿਵਾਰ, ਆਪਣੇ ਮਾਂ-ਬਾਪ ਦੀ ਵਜ੍ਹਾ ਨਾਲ, ਆਪਣੇ ਬੱਚਿਆਂ ਦੀ ਵਜ੍ਹਾ ਨਾਲ ਘਰੋਂ ਬਾਹਰ ਨਹੀਂ ਜਾ ਸਕਦੇ, ਉਹਨਾਂ ਵਾਸਤੇ ਮੈਂ ਹਮੇਸ਼ਾ ਇਸ ਗਰੁੱਪ ਦੇ ਵਿੱਚ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਲੋਕਲ ਜਿਹੜੀਆਂ ਪੋਸਟਾਂ ਨਿਕਲਦੀਆਂ ਨੇ, ਮੈਂ ਸ਼ੇਅਰ ਕਰਦਾ ਰਹਿੰਦਾ। ਸੋ ਤੁਸੀਂ ਜਿਹੜੇ ਪਹਿਲੀ ਵਾਰ ਚੈਨਲ ਨੂੰ ਵੇਖ ਰਹੇ ਹੋ, ਚੈਨਲ ਨੂੰ ਬੈਲ ਆਈਕਨ ਦਬਾ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਨਵੀਆਂ ਜਾਣਕਾਰੀਆਂ ਇਸੇ ਤਰ੍ਹਾਂ ਦੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।